ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਕੁਝ ਘੰਟਿਆਂ ਦੇ ਅੰਦਰ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਤੂਫਾਨ ਅਤੇ ਮੀਂਹ ਆ ਰਿਹਾ ਹੈ। ਪੰਜਾਬ ਪਹਿਲਾਂ ਹੀ ਹੜ੍ਹ ਦੀ ਮਾਰ ਝੱਲ ਰਿਹਾ ਹੈ ਤੇ ਇਸ ਦੇ ਵਿਚਕਾਰ ਮੌਸਮ ਵਿਭਾਗ ਨੇ ਇਹਨਾਂ ਇਲਾਕਿਆਂ ਦੇ ਲਈ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ। ਪੰਜਾਬ ਹੜ੍ਹ ਦੀ ਚਪੇਟ ਦੇ ਵਿੱਚ ਹੈ। ਲੋਕ ਅਰਦਾਸਾਂ ਕਰ ਰਹੇ ਨੇ ਕਿ ਪੰਜਾਬ ਦੇ ਜਿਹੜੇ ਇਲਾਕੇ ਇਸ ਸਮੇਂ ਡੁੱਬੇ ਪਏ ਨੇ, ਉਹ ਜਲਦੀ ਹੀ ਠੀਕ ਹੋ ਜਾਣ, ਪਰ ਇਸ ਦੇ ਵਿਚਕਾਰ ਹੀ ਸੋਚੋ ਕਿ ਮੌਸਮ ਵਿਭਾਗ ਅਲਰਟ ਕਰ ਦੇਵੇ ਕਿ ਹੁਣ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਜ਼ਬਰਦਸਤ ਮੀਂਹ ਦੁਬਾਰਾ ਪੈ ਸਕਦਾ ਹੈ ਤਾਂ ਕੀ ਹੋਵੇਗਾ? ਸੋ ਇਸ ਸਮੇਂ ਵੀ ਅਰਦਾਸ ਦੀ ਲੋੜ ਹੈ। ਜੀ ਹਾਂ, ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਬਹੁਤ ਵਾਰ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ, ਉਹ ਸੱਚ ਹੁੰਦੀਆਂ ਨੇ ਤੇ ਫਿਰ ਤੋਂ ਭਵਿੱਖਬਾਣੀ ਕਰ ਦਿੱਤੀ ਗਈ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਮੀਂਹ ਤੇ ਤੂਫਾਨ ਆ ਸਕਦਾ ਹੈ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ। ਸੋ ਉਹ ਇਲਾਕੇ ਕਿਹੜੇ ਨੇ ਜਿਨ੍ਹਾਂ ਨੂੰ ਅਲਰਟ ਦੇ ਵਿੱਚ ਫਿਲਹਾਲ ਰੱਖਿਆ ਗਿਆ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੀਂਹ ਤੇਜ਼ ਵੀ ਪੈ ਸਕਦਾ ਹੈ ਤੇ ਹੌਲੀ ਵੀ ਪੈ ਸਕਦਾ ਹੈ? ਉਹ ਇਲਾਕੇ ਨੇ ਫਤਿਹਗੜ੍ਹ ਸਾਹਿਬ, ਰੂਪਨਗਰ, ਹੁਸ਼ਿਆਰਪੁਰ, ਨਵਾਂ ਸ਼ਹਿਰ। ਜੀ ਹਾਂ, ਮੋਹਾਲੀ ਦੇ ਵਿੱਚ ਵੀ ਇਹ ਗੱਲ ਜਿਹੜੀ ਆ ਉਹ ਆਖੀ ਜਾ ਰਹੀ ਹੈ। ਸੋ ਇਹ ਇਲਾਕੇ ਨੇ ਜਿੱਥੇ ਕਿ ਮੀਂਹ ਪੈ ਸਕਦਾ ਹੈ। ਇਸ ਦੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕੁਝ ਇਲਾਕੇ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ ਅਤੇ ਇਹਨਾਂ ਵਿੱਚੋਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਰਾਤ ਨੂੰ ਵੀ ਮੀਂਹ ਦੇਖਿਆ ਗਿਆ। ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਦਾ ਅਜਨਾਲਾ ਹੋ ਗਿਆ। ਇਹ ਇਲਾਕੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਸ ਸਮੇਂ ਆਪਣੀ ਜੰਗ ਲੜ ਰਹੇ ਨੇ। ਸੋ ਇਹਨਾਂ ਦੇ ਵਿਚਕਾਰ ਜਿਹੜਾ ਹੈ ਉਹ ਲਗਾਤਾਰ ਜਿਹੜਾ ਹੈ ਉਹ ਲੋਕਾਂ ਦੇ ਬਚਾਅ ਕਾਰਜ ਜਿਹੜੇ ਨੇ ਉਹ ਜਾਰੀ ਨੇ। ਸੋ ਇਸ ਦੇ ਵਿਚਕਾਰ ਮੀਂਹ ਦੀ ਖਬਰ ਆ ਰਹੀ ਹੈ। ਸੋ ਜਿਹੜੇ ਇਲਾਕੇ ਹੜ੍ਹ ਦੀ ਚਪੇਟ ਦੇ ਵਿੱਚ ਨੇ, ਤਕਰੀਬਨ ਸੱਤ ਇਲਾਕੇ ਜਿਹੜੇ ਨੇ ਉਹ ਹੜ੍ਹ ਦੀ ਚਪੇਟ ਦੇ ਵਿੱਚ ਨੇ। ਸੋ ਉਹਨਾਂ ਨੂੰ ਵੀ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ, ਪ੍ਰਸ਼ਾਸਨ ਲਗਾਤਾਰ ਮਦਦ ਕਰ ਰਿਹਾ ਔਰ ਖਾਸ ਕਰਕੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਉਹ ਪਾਣੀ ਦੇ ਵਿੱਚ ਉਤਰੇ ਹੋਏ ਨੇ, ਤਸਵੀਰਾਂ ਦਿਖਾ ਰਹੇ ਨੇ ਅਤੇ ਨਾਲ ਦੀ ਨਾਲ ਮਦਦ ਕਰ ਰਹੇ ਨੇ। ਲੋਕ ਆਪਣੇ ਘਰ ਦੇ ਛੱਤਾਂ ਤੇ ਬੈਠੇ ਨੇ। ਸੋਚੋ ਕਿ ਜੇਕਰ ਮੀਂਹ ਤੇ ਤੂਫਾਨ ਆ ਗਿਆ ਤੇ ਜਿਹੜੇ ਲੋਕ ਛੱਤਾਂ ਤੇ ਵਿਚਾਰੇ ਬੈਠੇ ਨੇ ਉਹ ਛੱਤਾਂ ਜੋਗੇ ਵੀ ਨਹੀਂ ਰਹਿਣਗੇ, ਕਿਉਂਕਿ ਜ਼ਮੀਨ ਤੇ ਪਾਣੀ ਆਇਆ ਹੋਇਆ ਹੈ। ਲੋਕ ਆਪਣੇ ਬਚਾਅ ਦੇ ਲਈ ਛੱਤਾਂ ਤੇ ਚੜ੍ਹੇ ਹੋਏ ਨੇ ਤੇ ਛੱਤਾਂ ਤੇ ਵੀ ਜੇਕਰ ਮੀਂਹ ਆ ਗਿਆ ਤੇ ਲੋਕ ਕਿੱਥੇ ਜਾਣਗੇ? ਲੋਕਾਂ ਨੇ ਆਪਣੇ ਸਮਾਨ ਕੱਢ ਕੇ ਘਰਾਂ ਤੋਂ ਛੱਤਾਂ ਤੇ ਰੱਖੀਆਂ ਹੋਈਆਂ ਨੇ ਤੇ ਉਹ ਸਮਾਨ ਵੀ ਸਾਰਾ ਖਰਾਬ ਹੋ ਸਕਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਬਹੁਤ ਵਾਰ ਅਰਦਾਸ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ। ਸੋ ਤੁਸੀਂ ਅਰਦਾਸ ਕਰੋ ਕਿ ਲੋਕ ਜਿਹੜੇ ਇਸ ਸਮੇਂ ਇਸ ਮੁਸ਼ਕਿਲ ਸਮੇਂ ਤੋਂ ਗੁਜ਼ਰ ਰਹੇ ਨੇ, ਉਹਨਾਂ ਦਾ ਬਚਾਅ ਹੋ ਸਕੇ। ਜਿਹੜਾ ਮੀਂਹ ਦੀ ਗੱਲ ਆਖੀ ਜਾ ਰਹੀ ਹੈ, ਉਹ ਜੇਕਰ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ ਫਿਰ ਤੋਂ ਮੀਂਹ ਪੈ ਗਿਆ ਤੇ ਖਾਸਾ ਨੁਕਸਾਨ ਜਿਹੜਾ ਹੋ ਸਕਦਾ ਹੈ, ਲੋਕਾਂ ਨੂੰ ਖਾਸਾ ਮੁਸ਼ਕਿਲਾਂ ਤੋਂ ਗੁਜ਼ਰਨਾ ਪੈ ਸਕਦਾ ਹੈ। ਸੋ ਇੱਕ ਡਰਾ ਦਾ ਮਾਹੌਲ ਜਿਹੜਾ ਹੈ ਉਹ ਬਣ ਚੁੱਕਿਆ ਹੈ, ਇੱਕ ਡਰਾਵਣਾ ਮਾਹੌਲ ਬਣ ਚੁੱਕਿਆ ਹੈ ਕਿ ਕਿਤੇ ਮੀਂਹ ਪੈ ਨਾ ਜਾਵੇ। ਜੇਕਰ ਮੀਂਹ ਪੈ ਗਿਆ ਤੇ ਬਹੁਤ ਨੁਕਸਾਨ ਜਿਹੜਾ ਹੋ ਸਕਦਾ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਇਲਾਕੇ ਦਾ ਹਾਲ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦਾ ਇਸ ਸਮੇਂ ਕੀ ਹਾਲ ਹੈ।